ਬਹੁਤ ਟਾਈਮ ਹੋ ਗਿਆ ਜੀ, ਬਹੁਤ ਸਾਲ ਹੋ ਗਏ। ਇਹ ਰੋਡ ਜਿਵੇਂ ਦਾ ਹੈ ਉਵੇਂ ਦਾ ਹੀ ਦੇਖੀ ਦੇਖੀ ਜਾਂਦੇ ਅਸੀਂ ਇਹਨੂੰ, ਕੋਈ ਹੱਲ ਨਹੀਂ ਹੋਇਆ ਇਹਦਾ।
ਹੂੰ ਹੂੰ
ਐਮਐਲਏ ਦੇ ਗੇਟਾਂ ਦੇ ਮੂਹਰ ਦੀ ਡੇਲੀ ਲੰਘਦੇ ਆ, ਬੁਰੇ ਹਾਲ।
ਹੂੰ
ਮੀਂਹ ਵਾਲੇ ਦਿਨ ਤਾਂ ਇੱਥੇ ਬਾਹਲੇ ਬੁਰੇ ਹਾਲ, ਗੱਡੀ ਦੇ ਵਿੱਚ ਵੀ ਪਾਣੀ ਵੜ ਜਾਂਦਾ।
ਸਾਨੂੰ ਤਾਂ ਜੀ ਸਾਡਾ ਪਿੰਡ ਆ ਟਰੋਲੀ ਭਾਈ ਕੋਲੇ ਭੇਖਾ, ਤਕਰੀਬਨ ਸਾਡਾ ਆਉਣਾ ਜਾਣਾ ਰਹਿੰਦਾ ਇਸ ਰੋਡ ਤੇ, ਤੇ ਬਹੁਤ ਸਾਲ ਹੋ ਗਏ ਰਸਤਾ ਬਣਿਆ ਹੀ ਨਹੀਂ। ਲੋਡ ਗੱਡੀਆਂ ਵਾਸਤੇ ਬਹੁਤ ਜ਼ਿਆਦਾ ਮੁਸ਼ਕਲ ਆ।
ਸੜਕ ਜੀ ਜਦੋਂ ਦੀ ਸੁਰਤ ਸੰਭਲੀ ਆ ਉਦੋਂ ਦੀ ਇੱਥੋਂ ਦੀ ਲੰਘਦੇ ਆ ਅਸੀਂ, ਪਰ ਸੜਕ ਦਾ ਐਂ ਵੇਖਦੇ ਆ ਅਸੀਂ ਟੁੱਟੀ ਵੀ ਇਹ।
ਹੂੰ ਦਰਸ਼ਕੋ, ਇਸ ਵਕਤ ਮੈਂ ਹਲਕਾ ਨਿਹਾਲ ਸਿੰਘ ਵਾਲਾ ਦੇ ਅਧੀਨ ਪੈਂਦੇ ਪਿੰਡ ਭਾਗੀਕੇ ਦੇ ਵਿੱਚ ਮੌਜੂਦ ਹਾਂ। ਅ, ਜੋ ਤੁਸੀਂ ਰੋਡ ਦੇਖ ਰਹੇ ਹੋ, ਇਹ ਨੈਸ਼ਨਲ ਹਾਈਵੇ ਦੋ ਸੌ ਚੁਰੰਜਾ ਅੱਗੇ ਅ, ਜਿਹੜਾ ਸੱਤ ਸੌ ਤਿੰਨ ਰੋਡ ਦੇ ਨਾਲ ਇਹ ਲਿੰਕ ਹੁੰਦਾ ਤੇ ਬਹੁਤ ਸਾਰੇ ਪਿੰਡਾਂ ਦੇ ਨਾਲ ਦੋ ਜ਼ਿਲ੍ਹਿਆਂ ਨੂੰ ਵੀ ਜੋੜਦਾ। ਲੰਮੇ ਸਮੇਂ ਤੋਂ ਦੱਸ ਦਈਏ ਕਿ ਅ, ਲੋਕਾਂ ਦੀ ਮੰਗ ਹੈ ਕਿ ਇਹ ਰੋਡ ਬਣਨਾ ਚਾਹੀਦਾ। ਜਦੋਂ ਮੀਂਹ ਪੈਂਦਾ ਤੇ ਇੱਥੇ ਛੱਪੜ ਬਣ ਜਾਂਦਾ। ਅ, ਕੁਝ ਸਮਾਂ ਪਹਿਲਾਂ ਜਿਹੜੀ ਆ ਇਹ ਪ੍ਰਧਾਨ ਮੰਤਰੀ ਸੜਕ ਯੋਜਨਾ ਤਹਿਤ ਇਹ ਰੋਡ ਬਣਾਇਆ ਗਿਆ ਸੀ। ਘਟੀਆ ਮਟੀਰੀਅਲ ਕਰਕੇ ਨਾ ਤਾਂ ਪ੍ਰਸ਼ਾਸਨ ਨੇ ਕੋਈ ਧਿਆਨ ਦਿੱਤਾ, ਜਿਸ ਦੀ ਵਜ੍ਹਾ ਕਾਰਨ ਅੱਜ ਪੂਰੀ ਸੜਕ ਹੀ ਅ, ਇੱਥੇ ਮੌਜੂਦ ਨਹੀਂ ਆ। ਤੁਸੀਂ ਦੇਖ ਸਕਦੇ ਹੋ ਵੱਟੇ ਪਏ ਹੋਏ ਆ ਥੋੜੇ ਥੋੜੇ। ਤੇ ਅ, ਵੱਡੀ ਗੱਲ ਇਹ ਆ ਕਿ ਲੋਕਾਂ ਨੇ ਕਿਹਾ ਕਿ ਇੱਥੇ ਨਜਾਇਜ਼ ਕਬਜ਼ੇ ਵੀ ਬਹੁਤ ਹੋ ਰਹੇ ਆ ਤੇ ਪ੍ਰਸ਼ਾਸਨ ਦੇ ਨਾਲ ਅ, ਉਹਨਾਂ ਦੇ ਜਿਹੜੀ ਨਾਰਾਜ਼ਗੀ ਆ ਤੇ ਇੱਥੇ ਲੋਕ ਵੀ ਮੌਜੂਦ ਹੋਣਗੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ ਸੜਕ ਦੇ ਮਸਲੇ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ। ਦਰਸ਼ਕੋ, ਇਸੇ ਪਿੰਡ ਦੇ ਜਿਹੜੇ ਵਸਨੀਕ ਸਾਡੇ ਨਾਲ ਮੌਜੂਦ ਆ, ਅ, ਗੱਲਬਾਤ ਕਰਦੇ ਆ ਇਸ ਰੋਡ ਨੂੰ ਲੈ ਕੇ ਉਹਨਾਂ ਦਾ ਕੀ ਕਹਿਣਾ। ਹਾਂਜੀ, ਕੀ ਨਾਮ ਹੈ ਸਰ?
ਇੰਦਰਜੀਤ ਸਿੰਘ ਭਾਗੀਕੇ ਜੀ।
ਅ, ਸਰ, ਕਿੰਨੇ ਸਮੇਂ ਤੋਂ ਤੁਸੀਂ ਰਹਿ ਰਹੇ ਹੋ ਇਸ ਪਿੰਡ ਦੇ ਵਿੱਚ?
ਆਜ਼ਾਦ ਸਾਹਿਬ, ਮੇਰੀ ਉਮਰ ਅੱਜ ਛਿਆਲੀ ਸਾਲ ਛੇ ਮਹੀਨੇ ਤੇ ਤੇਰਾਂ ਦਿਨ ਆ।
ਜੀ।
ਮੈਂ ਆਪਣੀ ਸੁਰਤ ਦੇ ਵਿੱਚ ਇਹ ਸੜਕ ਸਾਬਤੀ ਨਹੀਂ ਦੇਖੀ, ਉਹ ਚਾਹੇ ਕਿਸੇ ਦੀ ਵਜ਼ਾਰਤ ਰਹੀ ਹੋਵੇ।
ਹੂੰ। ਹੂੰ। ਜੀ।
ਬੜੇ ਦੁੱਖ ਦੀ ਗੱਲ ਹੈ ਕਿਉਂਕਿ ਸਵਾਲ ਸੱਤਾ ਨੂੰ ਹੁੰਦੇ ਆ, ਸਵਾਲ ਹਾਕਮ ਧਿਰ ਨੂੰ ਹੁੰਦੇ ਆ।
ਹੂੰ। ਹੂੰ।
ਇਹ ਜਿਹੜੀ ਜਗ੍ਹਾ ਤੇ ਅਸੀਂ ਖੜੇ ਆ ਇਸ ਟਾਈਮ, ਇਸ ਸੜਕ ਦੇ ਉੱਤੇ ਨਾ ਵਾਲੇ ਦੋ ਤਿੰਨ ਤਾਂ ਐਮਐਲਏਆਂ ਦੇ ਘਰ ਤੇ ਦਫ਼ਤਰ ਪੈਂਦੇ ਆ।
ਹੂੰ। ਹੂੰ।
ਇਸ ਤੋਂ ਬਿਨਾ ਇਸ ਘਰ, ਇਸ ਸੜਕ ਦੇ ਦੋਨੇ ਪਾਸੇ ਰਿਹਾਇਸ਼ੀ ਏਰੀਆ ਜਿੱਥੇ ਵਸਨੀਕ ਲੋਕ, ਸਾਡੇ ਐਸਸੀ ਭਾਈਚਾਰੇ ਦੇ ਲੋਕ ਰਹਿ ਰਹੇ ਆ।
ਜੀ।
ਬੜੇ ਦੁੱਖ ਦੀ ਗੱਲ ਆ ਵੀ ਜਿਹੜੀ ਜਗ੍ਹਾ ਤੇ ਅਸੀਂ ਖੜੇ ਆ ਇੱਥੇ ਚਾਰ ਚਾਰ ਪੰਜ ਪੰਜ ਫੁੱਟ ਕੰਟੈਮੀਨੇਟਡ ਵਾਟਰ, ਜਿਹੜਾ ਪਾਣੀ ਦੇ ਵਿੱਚ ਵਾਟਰ ਲੌਗਿੰਗ ਹੋ ਜਾਂਦੀ ਆ ਰੇਨੀ ਸੀਜ਼ਨ ਦੇ ਵਿੱਚ।
ਹੂੰ। ਹੂੰ।
ਜਸਟ we have passed ਹੁਣੇ, ਬੜੇ ਅਹ, ਦੁੱਖ ਦੀ ਗੱਲ ਆ, ਇੱਕ ਦੋ ਰਾਹਗੀਰਾਂ ਦੇ ਸੱਟ ਵੀ ਲੱਗੀ ਜਿਨ੍ਹਾਂ ਨੂੰ ਅਸੀਂ ਆਪ ਮਤਲਬ ਅਸੀਂ ਜਾ ਕੇ ਐਡਮਿਟ ਕਰਾਇਆ।
ਹੂੰ। ਹੂੰ।
ਬੜੇ ਅਸੀਂ ਤਰਸਯੋਗ ਸਥਿਤੀ ਦੇ ਵਿੱਚ ਪਿੰਡ ਭਾਗੀਕੇ ਨਿਹਾਲ ਸਿੰਘ ਵਾਲਾ ਰੋਡ ਵਾਲੇ ਰਹਿ ਰਹੇ।
ਹੂੰ ਅ, ਦੂਜੇ ਪਾਸੇ ਲੋਕਾਂ ਦਾ ਕਹਿਣਾ ਕਿ ਨਜਾਇਜ਼ ਕਬਜ਼ੇ ਵੀ ਹੋ ਰਹੇ ਆ। ਤੁਸੀਂ ਇਸ ਪਿੰਡ ਦੇ ਹੋ, ਤੁਹਾਨੂੰ ਪਤਾ ਹੋਣਾ।
ਦੇਖੋ, ਜਦੋਂ ਅਸੀਂ ਅਹ, ਇੱਕ ਪਾਣੀ ਦੇ ਲੰਘਣ ਦੇ ਰਸਤੇ ਨੂੰ ਅਸੀਂ ਓਵਰਕਮ ਕਰਾਂਗੇ, ਉਹਦੇ ਵਿੱਚ ਹਾਲਟ ਪੈਦਾ ਕਰਾਂਗੇ, ਤਾਂ ਨੇਚਰਲੀ ਪਾਣੀ ਸਾਡਾ ਅਹ, ਸਾਡੀ ਸੜਕ ਤੇ ਆਵੇਗਾ, ਇਹਦੇ 'ਚ ਕੋਈ ਦੋ ਰਾਏ ਨਹੀਂ।
ਹੂੰ। ਜੀ। ਜੀ। ਬਿਲਕੁਲ।
ਬਸ਼ਰਤੇ ਇਸ ਗੱਲ ਦੇ ਕਿ ਇਹ ਕੁਝ ਜਿਹੜੀਆਂ ਅਹ, ਜਿਹੜੇ ਅਹ, ਹੈਗੇ ਨੇ ਇਨਕਰੀਮੈਂਟ ਹੋਈ ਵੀ ਆ, ਉਹਨਾਂ ਨੂੰ ਹਟਾ ਦਿੱਤਾ ਜਾਵੇ ਤੇ ਇੱਥੇ ਇਹ ਸੜਕ ਨੂੰ ਉੱਚੀ ਕਰਕੇ ਇੱਕ ਵਧੀਆ ਪੈਸੇਜ ਬਣਾਇਆ ਜਾਵੇ, ਕਿਉਂਕਿ ਇਹ ਸੜਕ ਅੱਗੇ ਜਾ ਕੇ ਫਰੀਦਕੋਟ ਬਰਨਾਲਾ ਰਾਸ਼ਟਰੀ ਰਾਜਮਾਰਗ ਨੂੰ ਵੀ ਜੋੜਦੀ ਆ।
ਹੂੰ। ਹੂੰ। ਬਿਲਕੁਲ।
ਇਹ ਸੜਕ ਜਿੱਥੇ ਇਹਨਾਂ ਦਸ ਪਿੰਡਾਂ ਨੂੰ, ਜਿਹੜੇ ਨੇਬਰਿੰਗ ਪਿੰਡ ਆ, ਇਹਨਾਂ ਨੂੰ ਜਿੱਥੇ ਇਹ ਲਿੰਕ ਕਰਦੀ ਆ, ਉੱਥੇ ਇਹ ਰਾਸ਼ਟਰੀ ਰਾਜਮਾਰਗਾਂ ਨੂੰ ਵੀ ਲਿੰਕ ਕਰਦੀ ਆ ਤੇ ਬੜੇ ਹੈਵੀ ਵਹੀਕਲ ਇੱਥੋਂ ਦੀ ਪਾਸ ਆਊਟ ਹੁੰਦੇ ਆ।
ਹੂੰ।
ਬਿਲਕੁਲ ਜੀ, ਇਹ ਪਹਿਲ ਦੇ ਆਧਾਰ ਤੇ, ਤਰਜੀਹ ਦੇ ਆਧਾਰ ਤੇ ਕੰਮ ਕਰਨਾ ਚਾਹੀਦਾ।
ਹੂੰ ਇੰਦਰਜੀਤ ਜੀ, ਦੋ ਸਾਲ ਪਹਿਲਾਂ ਇਹ ਸੜਕ ਬਣੀ ਸੀ, ਕੀ ਲੱਗਦਾ ਮਟੀਰੀਅਲ ਵਧੀਆ ਵਧੀਆ ਨਹੀਂ ਪਾਇਆ ਗਿਆ ਜਾਂ ਫਿਰ ਕੀ ਕਮੀ ਹੋ ਸਕਦੀ ਹੈ?
ਇੱਕ ਸੌ ਇੱਕ ਪਰਸੈਂਟ ਘਟੀਆ ਦਰਜੇ ਦਾ ਮਟੀਰੀਅਲ ਤੇ ਉਸ ਤੋਂ ਬਿਨਾ ਇਹਦੇ ਜਿਹੜੇ ਹੋਰ ਕਾਰਨ ਨੇ, ਇੱਥੇ ਪਾਣੀ ਦਾ ਖੜਾ ਹੋਣਾ, ਸੜਕ ਦਾ ਲੈਵਲ ਦੇ ਵਿੱਚ ਨਾ ਬਣਨਾ ਅਤੇ ਜਿਹੜੇ ਇੱਥੋਂ ਦੇ ਵਸਨੀਕ ਆ ਉਹਨਾਂ ਦੁਆਰਾ ਵੀ ਜਿਹੜੇ ਆਪ ਦਾ ਜਿਹੜਾ ਪਾਣੀ ਆ ਉਹ ਵੀ ਇੱਥੋਂ ਦਾ ਜਿਹੜਾ ਉਹਦੀ ਬਚਤ ਨਾ ਰੱਖਣਾ, ਇਹ ਸਾਰੇ ਕਾਰਨ ਬਣੇ ਇੱਥੇ ਇਹ ਸੜਕ ਟੁੱਟਣ ਦੇ।
ਹੂੰ ਜੀ। ਜੀ। ਹੂੰ। ਹੂੰ। ਜੀ।
ਤੇ ਥਰੂ ਆਊਟ ਸਾਰੀ ਸੜਕ ਅਸੀਂ ਨਰਕ ਭੋਗ ਰਹੇ।
ਜੀ, ਸਾਡੇ ਨਾਲ ਨਿਰਭੈ ਸਿੰਘ ਦਾਰਾ, ਸਮਾਜ ਸੇਵੀ, ਜੋ ਹਰ ਕੰਮਾਂ ਦੇ ਵਿੱਚ ਮੋਹਰੀ ਰਹਿੰਦੇ ਨੇ ਤੇ ਅੱਜ ਇਸ ਸੜਕ ਨੂੰ ਲੈ ਕੇ ਲੋਕਾਂ ਦੀਆਂ ਪਰੇਸ਼ਾਨੀਆਂ ਆ ਰਹੀਆਂ ਸੀ, ਇੱਥੋਂ ਦੇ ਵਸਨੀਕ ਨੇ, ਗੱਲਬਾਤ ਕਰਦੇ ਆ। ਦਾਰਾ ਜੀ, ਕਿੰਨੇ ਸਮੇਂ ਤੋਂ ਲੱਗਦਾ ਕਿ ਸੜਕ ਨਹੀਂ ਬਣੀ?
ਪਿਛਲੇ ਦੋ ਢਾਈ ਸਾਲ ਪਹਿਲਾਂ ਇਹ ਸੜਕ ਬਣੀ ਸੀ ਪਰ ਇਹ ਜਿਹੜਾ ਪਾਣੀ ਦਾ ਸਹੀ ਨਿਕਾਸ ਨਾ ਹੋਣ ਕਾਰਨ ਇਹ ਦੁਬਾਰਾ ਸੜਕ ਫੇਰ ਟੁੱਟ ਗਈ ਹੈ ਤੇ ਬੜਾ ਜਲਦੀ ਟੁੱਟ ਗਈ ਤੇ ਉਹਦਾ ਕਰਕੇ ਬੜੀਆਂ ਪਰੇਸ਼ਾਨੀਆਂ ਆਉਂਦੀਆਂ, ਬੜੇ ਵਹੀਕਲ ਆ ਜਿਹੜੇ ਉਹ ਇੱਥੇ ਫਸ ਕੇ ਰਹਿ ਜਾਂਦੇ ਆ, ਇੱਕ ਦੋ ਬੰਦਿਆਂ ਦੇ ਸੱਟਾਂ ਵੀ ਲੱਗੀਆਂ।
ਜੀ, ਹੂੰ। ਜੀ, ਹੂੰ। ਹੂੰ। ਜੀ।
ਤੇ ਇਹ ਅਸੀਂ ਜਿਹੜੀ ਸਰਕਾਰ ਹੈ ਜਾਂ ਪੀ ਡਬਲਯੂ ਡੀ ਦੇ ਅੰਡਰ ਆਉਂਦੀ ਆ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਇਹਨੂੰ ਜਲਦੀ ਸੜਕ ਨੂੰ ਬਣਾਇਆ ਜਾਵੇ ਤਾਂ ਕਿ ਰਾਹਗੀਰ ਆ ਜਿਹੜੇ ਉਹ ਪਰੇਸ਼ਾਨ ਨਾ ਹੋਣ।
ਹੂੰ। ਜੀ ਸਰ ਜੀ, ਨਜਾਇਜ਼ ਕਬਜ਼ੇ ਵੀ ਹੋ ਰਹੇ ਕਿ ਰਾਹਗੀਰਾਂ ਦਾ ਕਹਿਣਾ ਹੈ ਕਿ ਲੋਕਾਂ ਨੂੰ ਦਿੱਕਤ ਆਉਂਦੀ ਹੈ ਜਦੋਂ ਪਾਣੀ ਇੱਥੇ ਖੜ ਜਾਂਦਾ।
ਬਿਲਕੁਲ ਸਹੀ ਹੈ।
ਹੂੰ।
ਇਹ ਜਦੋਂ ਇਹ ਸਹੀ ਰਸਤਾ ਨਹੀਂ ਚੱਲਦਾ, ਸੜਕ ਸਹੀ ਨਹੀਂ ਬਣੀ ਹੋਈ, ਤਾਂ ਫਿਰ ਉਹ ਸਾਈਡ ਤੋਂ ਦੀ ਜਿਹੜੇ ਨਜਾਇਜ਼ ਕਬਜ਼ੇ ਆ ਉਹਨਾਂ ਕਰਕੇ ਪਰੇਸ਼ਾਨੀ ਆਉਂਦੀ ਆ।
ਜੀ। ਹਾਂ। ਜੀ।
ਜੇ ਸੜਕ ਸਹੀ ਚੱਲਦੀ ਹੋਵੇ ਤੇ ਫਿਰ ਉਹ ਜਿਹੜੇ ਸਾਈਡ ਤੇ ਹੈਗੇ ਆ ਨਜਾਇਜ਼ ਕਬਜ਼ੇ ਵੀ ਆ, ਉਹ ਸਾਰੇ ਹੀ ਸ਼ਹਿਰ 'ਚ ਹੋਰ ਵੀ ਅੱਗੇ ਪਿੱਛੇ ਵੀ ਹੈਗੇ ਆ।
ਹਾਂ। ਹਾਂ।
ਚਲੋ ਫਿਰ ਉਹ ਰਾਹਗੀਰਾਂ ਨੂੰ ਉਸ ਗੱਲ ਦੀ ਪਰੇਸ਼ਾਨੀ ਨਹੀਂ, ਕਿਤੇ ਨਾ ਕਿਤੇ ਰਾਹਗੀਰਾਂ ਨੂੰ ਪਰੇਸ਼ਾਨੀ ਤਾਂ ਹੀ ਆ ਵੀ ਜੇ ਸੜਕ ਚੱਲ ਪੈਂਦੀ ਆ ਤੇ ਫਿਰ ਉਹ ਨਜਾਇਜ਼ ਕਬਜ਼ੇ ਸਰਕਾਰ ਨੇ ਦੇਖਣੇ ਆ ਵੀ ਉਹਨਾਂ ਨੇ ਕੀ ਕਰਨਾ ਕੀ ਨਹੀਂ ਕਰਨਾ।
ਹੂੰ। ਹੂੰ। ਜੀ।
ਪਰ ਸੜਕ ਟੁੱਟਣ ਦਾ ਤਾਂ ਸਾਰਿਆਂ ਨੂੰ ਵੱਡੀ ਸਮੱਸਿਆ ਹੈ।
ਜੀ, ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਸੜਕ ਜਲਦੀ ਸਹੀ ਕਰਕੇ ਤੇ ਸਹੀ ਬਣਾਈ ਜਾਵੇ ਤੇ ਜਿਹੜਾ ਪਾਣੀ ਦਾ ਇਹਦਾ ਨਿਕਾਸ ਹੈਗਾ ਉਹ ਵੀ ਬਿਲਕੁਲ ਸਹੀ ਕੀਤਾ ਜਾਵੇ।
ਹੂੰ। ਜੀ। ਜੀ, ਕੀ ਨਾਮ ਹੈ? ਕਿੰਨੇ ਕਿੰਨੇ ਸਮੇਂ ਤੋਂ ਸੜਕ ਦੇਖ ਰਹੇ ਹੋ ਇੱਥੇ ਬਣੀ?
ਸੜਕ ਤਾਂ ਇਹ ਸਾਡੇ ਜੋ ਸੁਰਤ ਸੰਭਾਲੀ ਇਸ ਤਰ੍ਹਾਂ ਹੀ ਦੇਖਦੇ ਹਾਂ ਅਸੀਂ।
ਹੂੰ।
ਸਾਡੀ ਉਮਰ ਤੋਂ ਉਨਾਹਠ ਸਾਲ ਹੋ ਗਈ ਹੈ।
ਹੂੰ।
ਇਹ ਟੁੱਟੀ ਟੁੱਟੀ ਹੁਣ ਨਿਹਾਲ ਸਿੰਘ ਤੱਕ ਵੀ ਟੁੱਟ ਟੁੱਟ ਚੁੱਕੀ ਹੈ। ਚਲ ਭਾਗੀ ਜਿਹੜਾ ਹੈਗੀ ਹੈ ਖਰਾਬ, ਨਿਹਾਲ ਸਿੰਘ ਤੱਕ ਵੀ ਦਸ ਥਾਈਂ ਟੁੱਟ ਗਈ ਸੜਕ ਟੁੱਟੀ ਹੈ।
ਹੂੰ।
ਗੱਡੀ ਦਾ ਗੇਅਰ ਹੀ ਨਹੀਂ ਪੈਂਦਾ, ਅਗਲਾ ਦੂਜੇ ਦਾ ਪੈਂਦਾ ਹੀ ਨਹੀਂ, ਦੂਜੇ ਗੇਅਰ 'ਚ ਹੀ ਆ ਚਾਹੀਦਾ ਬਸ।
ਹੂੰ।
ਬਹੁਤ ਤਕਲੀਫ ਹੁੰਦੀ ਹੈ ਕਰਕੇ ਜਾਂਦਾ ਹਾਂਜੀ।
ਜੀ। ਜਿਸ ਤਰ੍ਹਾਂ ਇੰਦਰਜੀਤ ਨੇ ਕਿਹਾ ਕਿ ਦੁਰਘਟਨਾਵਾਂ ਵੀ ਹੁੰਦੀਆਂ ਨੇ, ਤੁਹਾਡੇ ਸਾਹਮਣੇ ਹੋਇਆ ਕੋਈ ਏਦਾਂ?
ਹਾਂਜੀ ਹਾਂਜੀ, ਮੇਰੇ ਤੋਂ ਕਰਨਾ ਮੇਰੇ ਆਪ ਗੱਡੀ ਵਿੱਚ ਵੱਜ ਗਈ ਤੇ ਨੁਕਸਾਨ, ਗੱਡੀ ਦਾ ਨੁਕਸਾਨ ਹੋ ਗਿਆ ਆਪਦੀ ਗੱਡੀ ਦਾ, ਮੇਰਾ ਨਿੱਜੀ ਗੱਡੀ ਦਾ।
ਹਾਂ।
ਹਾਂਜੀ, ਚੈਂਬਰ ਲੀਕ ਹੋ ਗਿਆ, ਤੇਲ ਸਾਰਾ ਨਿਕਲ ਗਿਆ ਰਸਤੇ 'ਚ।
ਹੂੰ।
ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੁੰਦਾ ਜੀ ਇੱਥੇ। ਹਾਂਜੀ, ਸੜਕ ਮੈਂ ਡਿੱਗਦੇ ਦੇਖੇ ਇੱਥੇ ਬਹੁਤ ਮੋਟਰਸਾਈਕਲ ਵਾਲੇ ਬਹੁਤ ਜ਼ਿਆਦਾ, ਜਦੋਂ ਮੀਂਹ ਪੈਂਦਾ ਜੀ। ਹਾਂਜੀ ਹਾਂਜੀ।
ਕੀ ਮੰਗ ਕਰਦੇ?
ਮੰਗ ਕਰਦੇ ਇਹਨੂੰ ਠੀਕ ਕੀਤਾ ਜਾਵੇ ਜੀ ਬਸ।
ਜੀ।
ਹਾਂਜੀ, ਜਲਦੀ ਜਲਦੀ ਇਹਨੂੰ ਰਿਪੇਅਰ ਕਰਕੇ ਲੋਕਾਂ ਲੰਘਣ ਯੋਗ ਬਣਾਇਆ ਜਾਵੇ, ਲੰਘਣ ਯੋਗ।
ਜੀ, ਤੁਹਾਡਾ ਘਰ ਇੱਥੇ ਹੈ ਜੀ?
ਹਾਂਜੀ, ਮੇਰੇ ਨਾਲ ਹੀ ਹੈ ਦੁਕਾਨ ਹੈ ਜੀ ਮੇਰੀ।
ਜੀ।
ਇੱਥੇ ਜਦੋਂ ਲੰਘਦੇ ਆ ਤੇ ਡਿੱਗ ਪੈਂਦੇ, ਸਾਨੂੰ ਚੱਕਣੇ ਪੈਂਦੇ ਆ।
ਹੂੰ ਕਿੰਨੀਆਂ ਘਟਨਾਵਾਂ ਹੋ ਗਈਆਂ ਤੁਹਾਡੇ ਸਾਹਮਣੇ?
ਇਹ ਬਹੁਤ ਔਖੇ ਆ ਜੀ ਇਹ। ਘਟਨਾ ਜੀ ਬਸ ਜੀ ਡਿੱਗ ਜਾ ਸੱਟਾਂ ਉੱਟਾਂ ਵੱਜਦੀਆਂ ਤੇ ਸਾਨੂੰ ਆਪ ਨੂੰ ਭੱਜਣਾ ਪੈਂਦਾ, ਬਹੁਤ ਡਿੱਗਦੇ ਜੀ ਇੱਥੇ।
ਹੂੰ ਹੂੰ ਕੀ ਮੰਗ ਕਰਦੇ ਹੋ?
ਚਾਰ ਤਾਂ ਹੁਣੀ ਹੁਣੀ ਹੋ ਗਈਆਂ।
ਮੰਗ ਇਹ ਵੀ ਇਹ ਬਣਨੀ ਚਾਹੀਦੀ ਜੀ ਇਹ।
ਸੜਕ ਵੀ ਵਧੀਆ ਬਣਨੀ ਚਾਹੀਦੀ ਹੈ, ਬਹੁਤ ਔਖੇ ਪਾਛੇ ਵਾਲੇ ਜਦੋਂ ਸਾਈਡ ਲੰਘਦੇ ਆ ਸਾਈਡ ਤੋਂ ਔਖੇ ਬਹੁਤ ਆ।
ਹੂੰ
ਇੱਕ ਗੱਡੀ ਪਹਿਲਾਂ ਵੜ ਗਈ ਸੀ, ਇੱਕ ਇੱਥੇ ਪੁੰਡੀ ਟਿੱਕੀ ਉਹ ਚੱਕਿਆ, ਇੱਕ ਮੋਟਰਸਾਈਕਲ ਤੇ ਇੱਥੇ ਉਹ ਚੱਕਿਆ ਜੀ।
ਜੀ।
ਸੱਟਾਂ ਤਾਂ ਬਾਹਵਾ ਲੱਗੇ ਨੇ, ਜਿਵੇਂ ਪਾਣੀ ਖੜ ਜਾਂਦਾ ਪੂਰਾ ਜਗਤ ਹੁੰਦਾ, ਪਾਣੀ ਬਾਹਲਾ ਜਾਂਦਾ ਹਾਂ, ਘਰਾਂ ਦੇ ਇਕੱਠਾ ਹੋ ਜਾਂਦਾ, ਉਹ ਸੜਕਾਂ ਦੇ ਇਕੱਠਾ ਹੋ ਜਾਂਦਾ ਆਮ ਦਾ ਸਾਰਾ ਕੁਝ।
ਜੀ।
ਬਹੁਤ ਔਖੇ ਅਸੀਂ ਨਾਲ ਆਪ ਖੁਦ ਅਸੀਂ ਤੇ ਲੰਘੇ ਟੱਪੇ ਬਹੁਤ ਔਖਾ।
ਜੀ ਜੀ ਦਰਸ਼ਕੋ, ਮੈਂ ਦੱਸ ਦਿੰਦਾ, ਜਿਹੜੀ ਸੜਕ ਤੁਸੀਂ ਦੇਖ ਰਹੇ ਹੋ ਇਹ ਅ, ਇਸ ਵਕਤ ਸੂਰਜ ਜ਼ਿਆਦਾ ਤੇਜ਼ ਹੋਣ ਕਾਰਨ ਰੋਸ਼ਨੀ ਤੇ ਜਿਹੜਾ ਸੁੱਕੀ ਹੋਈ ਆ, ਮੀਂਹ ਦੇ ਦਿਨਾਂ ਦੇ ਵਿੱਚ ਪੂਰਾ ਛੱਪੜ ਬਣ ਜਾਂਦਾ। ਪ੍ਰਿੰਟ ਮੀਡੀਆ ਨੇ ਵੀ ਬਹੁਤ ਅ, ਜਿਹੜੀਆਂ ਖਬਰਾਂ ਲਾਈਆਂ ਸੀ, ਜਿਸ ਤੋਂ ਬਾਅਦ ਅ, ਇਹ ਵੀ ਕਿਹਾ ਜਾ ਰਿਹਾ ਕਿ ਇੱਥੇ ਤੁਸੀਂ ਮੱਛੀਆਂ ਵੀ ਛੱਡ ਸਕਦੇ ਹੋ। ਬੜੇ ਹਾਸੋਹੀਣੇ ਜਿਹੜੇ ਕਮੈਂਟ ਕਰਦੇ ਨੇ ਲੋਕ, ਪਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਇਸ ਮਸਲੇ ਦਾ ਹੱਲ ਕਰਨ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪੀਡਬਲਯੂਡੀ ਦੇ ਜੇਈ ਜਾਂ ਐਸਡੀਓ ਸਾਹਿਬ ਦੇ ਨਾਲ ਵੀ ਗੱਲਬਾਤ ਕੀਤੀ ਜਾਵੇ ਤੇ ਅ, ਬਾਕੀ ਰਾਹਗੀਰ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ, ਇਸ ਅ, ਟੁੱਟੀ ਹੋਈ ਸੜਕ ਦੇ ਮਸਲੇ ਨੂੰ ਲੈ ਕੇ ਕੀ ਕਹਿਣਾ।
ਬਹੁਤ ਟਾਈਮ ਹੋ ਗਿਆ ਜੀ, ਬਹੁਤ ਸਾਲ ਹੋ ਗਏ। ਇਹ ਰੋਡ ਜਿਵੇਂ ਦਾ ਹੈ ਉਵੇਂ ਦਾ ਹੀ ਦੇਖੀ ਦੇਖੀ ਜਾਂਦੇ ਅਸੀਂ ਇਹਨੂੰ।
ਹੂੰ ਹੂੰ
ਕੋਈ ਹੱਲ ਨਹੀਂ ਹੋਇਆ ਇਹਦਾ। ਐਮਐਲਏ ਦੇ ਗੇਟਾਂ ਦੇ ਮੂਹਰ ਦੀ ਡੇਲੀ ਲੰਘਦੇ ਆ, ਬੁਰੇ ਹਾਲ।
ਹੂੰ
ਮੀਂਹ ਵਾਲੇ ਦਿਨ ਤਾਂ ਇੱਥੇ ਬਾਹਲੇ ਬੁਰੇ ਹਾਲ, ਗੱਡੀ ਦੇ ਵਿੱਚ ਵੀ ਪਾਣੀ ਵੜ ਜਾਂਦਾ।
ਕੀ?
ਬਣਨਾ ਚਾਹੀਦਾ ਇਹ ਰੋਡ।
ਮੇਰਾ ਨਾਮ ਹੈਗਾ ਜੀ ਸੇਮਾ, ਪਿੰਡ ਮਾਛੀ ਤੋਂ ਵੀਰੇ।
Okay okay, daily up down ਕਰਦੇ ਹੋ?
ਡੇਲੀ ਅਪ ਡਾਊਨ ਦੀ ਦੁਕਾਨ ਆ ਮੇਰੀ ਨਿਹਾਲ ਸਿੰਘ ਵਾਲੇ ਵੀਰੇ।
ਜੀ, ਤੇ ਅ, ਕਿੰਨੇ ਸਮੇਂ ਤੋਂ ਤੁਸੀਂ ਇਹ ਸੜਕ ਦੇਖ ਰਹੇ ਹੋ?
ਸੜਕ ਜੀ ਜਦੋਂ ਦੀ ਸੁਰਤ ਸੰਭਲੀ ਆ ਉਦੋਂ ਦੀ ਇੱਥੋਂ ਦੀ ਲੰਘਦੇ ਆ ਅਸੀਂ, ਪਰ ਸੜਕ ਦਾ ਐਂ ਵੇਖਦੇ ਆ ਅਸੀਂ ਟੁੱਟੀ ਵੀ ਇਹ।
ਹੂੰ ਹੂੰ ਹੂੰ।
ਬਹੁਤ ਬੁਰਾ ਹਾਲ ਆ। ਆ ਹੁਣ ਤਾਂ ਪਾਣੀ ਸੁੱਕ ਗਿਆ ਨਾ ਥੋੜੇ ਦਿਨ ਪਹਿਲਾਂ ਇਹਦੇ ਚ ਇੰਨਾ ਪਾਣੀ ਸੀ ਵੀ ਗੱਡੀਆਂ ਥੱਲੇ ਲੱਗਦੀਆਂ ਇਹ ਲੋਕਾਂ ਦੀਆਂ।
ਜੀ। ਹੂੰ
ਇਹ ਆਸ ਗੁਆਂਢ ਵਾਲੇ ਵਿਚਾਰੇ ਕਢਾਉਂਦੇ ਆ ਇੱਥੋਂ, ਕਿਸੇ ਦੇ ਸੱਟ ਲੱਗਦੀ ਆ, ਕੋਈ ਡਿੱਗਦਾ ਵਾ, ਬੁਰਾ ਹਾਲ ਹੀ ਆ।
ਹੂੰ। ਹੂੰ। ਜੀ, ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਵੀ ਇਹ ਬਣਾਈ ਜਾਵੇ, ਨਿਹਾਲ ਸਿੰਘ ਵਾਲੇ ਤੱਕ, ਉਹ ਗ੍ਰਿਡ ਤੋਂ ਲੈ ਕੇ ਨਿਹਾਲ ਸਿੰਘ ਵਾਲੇ ਤੱਕ ਬਣਾਈ ਜਾਵੇ ਤੇ ਲੋਕਾਂ ਨੂੰ ਥੋੜਾ ਸੌਖ ਦਾ ਸਾਹ ਆਵੇ।
ਹੂੰ। ਹਾਂਜੀ ਵੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ।
ਮਨਵੀਰ ਜੀ, ਇਹ ਟਰਾਲਾ ਕਿੱਧਰੋਂ ਲੈ ਕੇ ਆਏ ਹੋ, ਕਿੰਨਾ ਟਾਈਮ ਹੋ ਗਿਆ ਲੰਘਦੇ ਨੂੰ ਇੱਥੇ?
ਸਾਨੂੰ ਤਾਂ ਜੀ ਸਾਡਾ ਪਿੰਡ ਆ ਟਰੋਲੀ ਭਾਈ ਕੋਲੇ ਭੇਖਾ, ਤਕਰੀਬਨ ਸਾਡਾ ਆਉਣਾ ਜਾਣਾ ਰਹਿੰਦਾ ਇਸ ਰੋਡ ਤੇ, ਤੇ ਬਹੁਤ ਸਾਲ ਹੋ ਗਏ ਰਸਤਾ ਬਣਿਆ ਹੀ ਨਹੀਂ। ਲੋਡ ਗੱਡੀਆਂ ਵਾਸਤੇ ਬਹੁਤ ਜ਼ਿਆਦਾ ਮੁਸ਼ਕਲ ਆ। ਸਾਨੂੰ ਕਈ ਵਾਰ ਦੂਜੇ ਪਾਸੇ ਦੀ ਘੁੰਮ ਕੇ ਆਉਣਾ ਪੈਂਦਾ, ਸਾਡਾ ਵੱਧ ਡੀ- ਡੀਜ਼ਲ ਮੱਚਦਾ।
ਕੀ ਮੰਗ ਕਰਦੇ ਹੋ?
ਸਾਡੀ ਮੰਗ ਇਹ ਹੈ ਵੀ ਰੋਡ ਬਣਾਇਆ ਜਾਵੇ, ਲੋਕ ਸੌਖੇ ਹੋ ਜਾਣ।
ਦਰਸ਼ਕੋ, ਅ, ਜਿਹੜੀ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਉਸ ਤੋਂ ਬਾਅਦ ਅਸੀਂ ਪੀਡਬਲਯੂਡੀ ਦੇ ਜਿਹੜੇ ਸੰਬੰਧਿਤ ਅਧਿਕਾਰੀ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਪਰ ਕੋਈ ਵੀ ਜਿਹੜਾ ਠੋਸ ਆ ਜਵਾਬ ਉਹਨਾਂ ਨੇ ਨਹੀਂ ਦਿੱਤਾ। ਤੇ ਦੂਜੀ ਗੱਲ ਉਹਨਾਂ ਨੇ ਇਹ ਕਹੀ ਆ, ਲਿਸਟ ਬਣਾਈ ਆ ਇਸ ਜੋ ਵੀ ਪ੍ਰੋਸੈਸ ਆ ਉਹਨਾਂ ਦਾ, ਤੇ ਉਹਨਾਂ ਨੇ ਕਿਹਾ ਕਿ ਪੈਚ ਵਰਕ ਪਹਿਲਾਂ ਹੋ ਸਕਦਾ। ਤੇ ਜੇ ਰੀਨਿਊ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਕਿ ਅਸੀਂ ਐਮਐਲਏ ਸਾਹਿਬ ਦੇ ਧਿਆਨ 'ਚ ਲਿਆ ਦਿੱਤਾ ਤੇ ਜਲਦੀ ਇਸ ਕੰਮ ਆ ਜਿਹੜਾ ਸੜਕ ਦਾ ਕੰਮ ਆ ਜਲਦ ਸ਼ੁਰੂ ਹੋ ਜਾਵੇਗਾ। ਇਹ ਜਿਹੜੀ ਸੜਕ ਆ ਜਵਾਹਰ ਸਿੰਘ ਵਾਲੇ ਤੋਂ ਲੈ ਕੇ ਪਿੰਡ ਹਿੰਮਤਪੁਰਾ ਲਿੰਕ ਰੋਡ ਤੱਕ ਜਿਹੜੀ ਟੁੱਟੀ ਹੋਈ ਆ, ਤੇ ਦੇਖਣਾ ਹੋਵੇਗਾ ਕਦੋਂ ਤੱਕ ਇਹ ਸੜਕ ਬਣ ਕੇ ਤਿਆਰ ਹੁੰਦੀ ਆ। ਸੋ ਹੋਰ ਅਪਡੇਟਸ ਦੇ ਲਈ ਬਣੇ ਰਹੋ Jvs times ਦੇ ਨਾਲ।